ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Dhillon Rishte Wale ਤੇ। ਮਾਫ ਕਰਨਾ ਜੀ, ਕੁਛ ਕੁ ਦਿਨਾਂ ਤੋਂ ਆਪਣੀਆਂ ਵੀਡੀਓ ਨਹੀਂ ਆ ਰਹੀਆਂ ਸੀਗੀਆਂ, ਕੋਈ ਪ੍ਰੋਬਲਮ ਹੋ ਗਈ ਸੀਗੀ ਤੇ ਇਸ ਕਰਕੇ ਹੁਣ ਆਪਣੀਆਂ ਵੀਡੀਓ ਡੇਲੀ ਆਇਆ ਕਰਨਗੀਆਂ ਤੇ ਆਪਣੇ ਚੈਨਲ ਦੇ ਨਾਲ ਬਣੇ ਰਹੋ ਜੀ। ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਅੱਜ ਫਿਰ ਆਪਣੇ ਕੋਲ ਇੱਕ ਐਡ ਆ ਜੀ ਫਿਰੋਜ਼ਪੁਰ ਤੋਂ, ਜੱਟ ਸਿੱਖ ਪਰਿਵਾਰ ਹੈ ਜੀ ਤੇ ਦੋਨੋਂ ਹਸਬੈਂਡ ਵਾਈਫ ਨੇ ਔਰ ਉਹਨਾਂ ਨੂੰ ਇੱਕ ਬੇਟੇ ਦੀ ਜਰੂਰਤ ਆ ਜੀ। ਇਹ ਪਹਿਲਾਂ ਵੀ ਆਪਾਂ ਦੋ ਵਾਰ ਐਡ ਲਗਾ ਚੁੱਕੇ ਆ ਤੇ ਤੀਸਰੀ ਵਾਰ ਫਿਰ ਐਡ ਲਗਾ ਰਹੇ ਹਾਂ ਜੀ। ਕੋਈ ਰਿਸ਼ਤੇ ਦੀ ਐਡ ਨਹੀਂ ਹੈਗੀ, ਬੇਟਾ ਆ ਜੀ, ਬੇਟਾ ਚਾਹੀਦਾ ਆ ਉਹਨਾਂ ਨੂੰ। ਉਹਨਾਂ ਕੋਲੇ ਕੋਈ ਬੱਚਾ ਨਹੀਂ ਹੈਗਾ, ਉਹਨਾਂ ਕੋਲੇ ਜ਼ਮੀਨ ਹੈਗੀ ਆ ਜੀ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਰਹਿ ਰਹੇ ਨੇ ਜੀ। ਉਹਨਾਂ ਦੇ ਪਾਲਣ ਪੋਸ਼ਣ ਵਾਸਤੇ ਬੱਚਾ ਚਾਹੀਦਾ ਆ। ਬੱਚੇ ਨੂੰ ਵਧੀਆ ਸੰਭਾਲਣਗੇ ਉਹ, ਬੱਚੇ ਦੀ ਮੈਰਿਜ ਕਰਨਗੇ, ਬੱਚੇ ਨੂੰ ਹਮੇਸ਼ਾ ਲਈ ਆਪਣੇ ਕੋਲ ਰੱਖਣਗੇ, ਜ਼ਮੀਨ ਵੀ ਬੱਚੇ ਦੀ ਹੋਊਗੀ ਜੀ। ਬੇਟਾ ਚਾਹੀਦਾ ਹੈ ਜੀ, ਬੇਟਾ ਅਨਮੈਰਿਡ ਹੋਣਾ ਚਾਹੀਦਾ ਹੈ ਔਰ ਵਧੀਆ ਲਾਇਕ ਬੱਚਾ ਹੋਣਾ ਚਾਹੀਦਾ ਜਿਹੜਾ ਉਹਨਾਂ ਦੀ ਦੇਖਭਾਲ ਕਰ ਸਕੇ। ਤੇ ਕੋਈ ਵੀ ਇੱਦਾਂ ਦਾ ਹੋਵੇ ਤਾਂ ਤੁਸੀਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ ਜੀ। ਜੱਟ ਸਿੱਖ ਪਰਿਵਾਰ ਤੋਂ ਹੋਣਾ ਚਾਹੀਦਾ ਹੈ ਜੀ। ਤੇ ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much.